ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਿਲ੍ਹਾ ਗੋਬਿੰਦਗੜ੍ਹ ਉੱਧਰ ਆਪਾਂ ਜਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਕਿ ਜੇ ਪੰਜਾਬ ਰੋਡਵੇਜ਼ ਬੱਸ ਦਾ ਡਿਪੂ ਆ, ਉਹਦੇ ਨਜ਼ਦੀਕ ਇਹ ਕਿਲ੍ਹਾ ਗੋਬਿੰਦਗੜ੍ਹ ਪੈਂਦਾ ਆ। ਅੰਦਰ ਜਾ ਕੇ ਵੇਖਦੇ ਆ ਕਿ ਕੀ ਸਿਸਟਮ ਆ। ਆਪਾਂ ਅੱਜ ਆਪਣੀ ਫੈਮਿਲੀ ਨਾਲ ਆਏ ਸੀ ਇਸ ਸਥਾਨ ਵੱਲ ਤੇ ਸੋਚਿਆ ਕਿਉਂ ਨਾ ਹੋਵੇ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ। ਇਹ ਦਰਵਾਜ਼ੇ ਦੀ ਅੰਦਰ ਦਾਖਲ ਹੋਣ ਦਾ ਰਸਤਾ। ਅਸੀਂ ਕਿਲ੍ਹੇ ਦੇ ਅੰਦਰ ਜਾ ਰਹੇ ਹਾਂ ਆਪਣੇ ਪਰਿਵਾਰ ਦੇ ਨਾਲ। ਅਨਮੋਲਜੀਤ ਸਿੰਘ, ਅਨਮੋਲਦੀਪ, ਉਹਨਾਂ ਦੇ ਮਦਰ। ਅਸੀਂ ਇਸ ਕਿਲ੍ਹੇ ਨੂੰ ਦਰਸ਼ਨ ਕਰਨ ਜਾ ਰਹੇ ਹਾਂ, ਵੇਖਣ ਜਾ ਰਹੇ ਹਾਂ ਇਸ ਦੀ ਹਿਸਟਰੀ। ਇਹ ਅੰਮ੍ਰਿਤਸਰ ਦੇ ਵਿੱਚ ਹੈ। ਜਿਹਦੀ ਇੱਥੇ ਜਦੋਂ ਵੀ ਤੁਸੀਂ ਅੰਮ੍ਰਿਤਸਰ ਆਓਗੇ ਇਸ ਕਿਲ੍ਹੇ ਦੇ ਵਿੱਚ, ਮੈਂ ਥੋੜ੍ਹੀ ਹੋਰ ਵੀ ਜਾਣਕਾਰੀ ਦੇ ਦੇਵਾਂ ਕਿ ਇਹਦੀ ਜਿਹੜੀ ਟਿਕਟ ਹੈਗੀ ਆ, ਜੋ ਤੁਸੀਂ ਦਾਖਲ ਹੋਣ ਦੀ ਟਿਕਟ ਆ, ਉਹ ਖਾਲੀ ਤਿੰਨ ਸੌ ਰੁਪਈਆ ਪ੍ਰਤੀ ਮੈਂਬਰ ਵਾ। ਪਰਿਵਾਰਕ ਤੌਰ ਤੇ ਕਈ ਵਾਰ ਆਪਾਂ ਆਉਣਾ ਹੋਵੇ, ਆਪਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਇਸ ਕਿਲ੍ਹੇ ਦੀ ਕਿੰਨੀ ਟਿਕਟ ਹੈਗੀ ਆ ਤੇ ਇਹਦੇ ਵਿੱਚ ਤੁਹਾਨੂੰ ਕੀ ਕੀ ਸਹੂਲਤਾਂ ਵੇਖਣ ਨੂੰ ਮਿਲਣਗੀਆਂ, ਉਹਦੀ ਵੀ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ। ਤੇ ਬਹੁਤ ਘੱਟ ਨਜ਼ਰ ਆ ਰਹੇ ਆ ਲੋਕ ਇੱਥੇ ਆਉਣਾ, ਸ਼ਾਇਦ ਹੋ ਸਕਦਾ ਕੋਈ ਟਿਕਟ ਦਾ ਕਾਰਨ ਹੋਵੇ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ ਆ, ਪਰ ਮੈਂ ਸਮਝਦਾ ਕਿ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ, ਟਿਕਟ ਫ੍ਰੀ ਹੋਣੀ ਚਾਹੀਦੀ ਆ ਤਾਂ ਕਿ ਵੱਧ ਤੋਂ ਵੱਧ ਸਿੱਖ ਲੋਕ ਇੱਥੇ ਆ ਕੇ ਦਰਸ਼ਨ ਕਰ ਸਕਣ, ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਨੂੰ ਸਮਝ ਸਕਣ। ਇੱਥੇ ਕੁਝ ਖਾਲਸਾਈ ਨੀਲੇ ਝੰਡੇ ਜਿਹੜੇ ਨੇ ਰੂਪ 'ਚ ਵੀ ਵੇਖਣ ਨੂੰ ਮਿਲਦੇ ਪਏ ਨੇ। ਤੁਸੀਂ ਸਭ ਜਾਣਦੇ ਹੋ ਕਿ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਅਠਤਾਲੀ ਉਣੰਜਾ ਤੱਕ ਉਹਨਾਂ ਦੇ ਪਰਿਵਾਰ ਦਾ ਰਾਜ ਰਿਹਾ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸਾਰਾ ਪਾਕਿਸਤਾਨ ਦਾ ਇਲਾਕਾ ਸੀ। ਉਸ ਤੋਂ ਇਲਾਵਾ ਜਿਹੜਾ ਅਫਗਾਨਿਸਤਾਨ ਤੱਕ ਦਾ ਇਲਾਕਾ ਸੀ, ਉਹ ਸਾਰਾ ਇਹਦੇ ਵਿੱਚ ਸ਼ਾਮਲ ਸੀ। ਤੇ ਅੰਮ੍ਰਿਤਸਰ ਜਿਹੜਾ ਸੀ, ਇਹ ਵੀ ਇੱਕ ਮਿੰਨੀ ਰਾਜਧਾਨੀ ਸੀ ਸਿੱਖ ਰਾਜ ਦੀ। ਤੁਸੀਂ ਸਭ ਜਾਣਦੇ ਹੋ, ਜਿੱਥੇ ਇੱਕ ਲਾਹੌਰ ਰਾਜਧਾਨੀ ਸੀ, ਉੱਥੇ ਅੰਮ੍ਰਿਤਸਰ ਵੀ ਰਾਜਧਾਨੀ ਸੀ। ਤੇ ਇੱਥੇ ਹੀ ਕਿਲ੍ਹਾ ਗੋਬਿੰਦਗੜ੍ਹ ਆਪਾਂ ਅੰਦਰ ਪਹੁੰਚਣ ਵਾਲੇ ਹਾਂ। ਆਪਾਂ ਨਜ਼ਦੀਕ ਪਹੁੰਚ ਚੱਲੇ ਹਾਂ ਕਿਲ੍ਹਾ ਗੋਬਿੰਦਗੜ੍ਹ ਦੇ। ਹੁਣ ਅਗਲੇ ਪਾਸੇ ਜਾ ਕੇ ਵੀ ਦ੍ਰਿਸ਼ ਵੇਖਾਂਗੇ। ਅਨਮੋਲਜੀਤ ਸਿੰਘ ਬਹੁਤ ਖੁਸ਼ ਆ। ਕਿਲ੍ਹੇ ਦੇ ਆਪਾਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਆ। ਕਿਲ੍ਹੇ ਦੇ ਆਲੇ ਦੁਆਲਾ ਹੇਠਾਂ ਕਿਲ੍ਹੇ ਦੇ ਖਾਈ ਲੱਗਦੀ ਆ, ਆਲੇ ਦੁਆਲੇ ਪੁੱਟੀ ਹੋਈ। ਤੇ ਅੰਦਰ ਜਾ ਕੇ ਵੀ ਆਪਾਂ ਸਾਰਾ ਵੇਖਦੇ ਹਾਂ ਜੀ ਕਿਵੇਂ ਦਾ ਹੈਗਾ। ਇਹ ਮੁੱਖ ਦਰਵਾਜ਼ੇ ਥਾਣੀ ਆਪਾਂ ਜਾ ਰਹੇ ਹਾਂ ਉਧਰ ਨੂੰ। ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਦੇ ਵਿੱਚ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਸਿੱਖ ਰਾਜ ਦੀ ਗੱਲ ਕਰਦਾ ਆ। ਸ਼ੇਰਾਂ ਦੇ ਚਿੱਤਰ ਬਣੇ ਹੋਏ ਆ, ਕਿਉਂਕਿ ਸ਼ੇਰਾਂ ਦੇ ਹਮੇਸ਼ਾ ਸ਼ੇਰਾਂ ਨਾਲ ਹੀ ਵਾਹ ਹੁੰਦਾ। ਤੇ ਇਹ ਕੋਠੜੀ ਦਾ ਮੇਨ ਦਰਵਾਜ਼ਾ ਆ ਗਿਆ ਜੀ ਬਿਲਕੁਲ।
ਇੱਥੇ ਇੱਕ ਬਹੁਤ ਹੀ ਵੱਡਾ ਟੱਲ ਜਿਹੜਾ ਲੱਗਾ ਹੋਇਆ, ਘੜਿਆਲ ਵੀ ਆਪਾਂ ਕਹਿ ਸਕਦੇ ਹਾਂ। ਇੱਥੇ ਡੇਟ ਲਿਖੀ ਹੋਈ ਹੈ ਜਿਹੜੀ ਉਹ ਅਠਾਰਾਂ ਸੌ ਤਰੇਹਠ ਜਾਂ ਅਠਾਹਠ ਦੇ ਕਰੀਬ ਲਿਖਿਆ ਹੋਇਆ ਲੱਗਦਾ ਆ। ਇਹ ਘੜਾਲੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇੱਥੇ ਬਹੁਤ ਹੀ ਸੋਹਣੇ ਚਿੱਤਰ ਜਿਹੜੇ ਨੇ ਜਾਂ ਬੁੱਤ ਕਹਿ ਦਈਏ ਲੱਗੇ ਹੋਏ ਨੇ। ਕੀਰਤਨ ਕਰਦਿਆਂ ਦੀ ਦਰਵਾਜ਼ੇ ਤੋਂ ਹੀ ਜੀ ਆਇਆਂ ਕਹਿੰਦਾ ਹੋਇਆ ਦ੍ਰਿਸ਼, ਬਹੁਤ ਹੀ ਸ਼ਾਨਦਾਰ ਦਰਸ਼ਨੀ ਡਿਉਢੀ ਤੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਸੈਨਾ ਦੇ ਚਿੱਤਰ ਵੀ ਸਾਨੂੰ ਵੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚ ਸਿੱਖਾਂ ਨੇ ਖਾਲਸੇ ਦੇ ਕੌਮੀ ਨੀਲੇ ਰੰਗ ਦੀਆਂ ਹੀ ਯੂਨੀਫਾਰਮ ਪਾਈਆਂ ਹੋਈਆਂ ਨੇ, ਕਿਉਂਕਿ ਖਾਲਸੇ ਦਾ ਕੌਮੀ ਰੰਗ ਨੀਲਾ ਹੀ ਹੈ ਤੇ ਬੜਾ ਹੀ ਸ਼ਾਨਦਾਰ। ਤੇ ਇੱਥੇ ਸ਼ੇਰਾਂ ਦੇ ਚਿੱਤਰ ਵੀ ਨਾਲ ਨਾਲ ਬਣੇ ਹੋਏ ਨੇ। ਇਸ ਚਿੱਤਰ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਹਾਥੀ ਦੀ ਸਵਾਰੀ ਕਰਦੇ ਹੋਏ ਨਜ਼ਰ ਆਉਂਦੇ ਨੇ ਇਸ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ। ਇਹ ਕਿਲ੍ਹੇ ਦਾ ਅੰਦਰ ਦਾ ਦ੍ਰਿਸ਼ ਜੋ ਬੜਾ ਹੀ ਸ਼ਾਨਦਾਰ ਆ, ਜਿੱਥੇ ਤੋਪਾਂ ਜਿਹੜੀਆਂ ਨੇ ਥਾਂ ਥਾਂ ਤੇ ਸਾਨੂੰ ਵੇਖਣ ਨੂੰ ਮਿਲਦੀਆਂ ਨੇ, ਜੋ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਇਸ ਦਰਵਾਜ਼ੇ ਨੂੰ ਹਰੀ ਸਿੰਘ ਨਲੂਆ ਜਾਂ ਨਲੂਆ ਗੇਟ ਦੇ ਨਾਲ ਜਾਣਿਆ ਜਾਂਦਾ ਹੈ, ਜੋ ਇੱਥੇ ਇੱਕ ਤੋਪ ਦਾ ਵੀ ਪ੍ਰਤੀਕ ਹੈ। ਤੇ ਹੁਣ ਆਪਾਂ ਇਸ ਗੇਟ ਤੋਂ ਅੰਦਰ ਚੱਲਦੇ ਹਾਂ, ਨਲੂਆ ਗੇਟ ਤੋਂ ਅੰਦਰ ਚੱਲਦੇ ਹਾਂ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਇੱਥੇ ਬਹੁਤ ਹੀ ਵੱਡੀਆਂ ਵੱਡੀਆਂ ਦੀਵਾਰਾਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ ਤੇ ਵੇਖ ਤੁਸੀਂ ਵੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਵਿਸ਼ਾਲ, ਕਿੱਡੀਆਂ ਕਿੱਡੀਆਂ ਮੋਟੀਆਂ ਦੀਵਾਰਾਂ ਨੇ। ਤੇ ਇੱਥੇ ਇੱਕ ਗੱਡੀ ਵੀ ਹੈ ਜਿਹਦੇ ਵਿੱਚ ਅਨਮੋਲਜੀਤ ਸਿੰਘ ਤੇ ਅਨਮੋਲਦੀਪ ਬੈਠੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਇਹ ਇੱਕ ਮਨੋਰੰਜਨ ਦਾ ਸਾਧਨ ਵੀ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਬਣੀ ਹੋਈ ਆ। ਇਹ ਕਿਲ੍ਹੇ ਦਾ ਅੰਦਰੂਨੀ ਦ੍ਰਿਸ਼। ਆਪਾਂ ਇਹ ਵੀਡੀਓ ਨੂੰ ਦੋ ਹਿੱਸਿਆਂ 'ਚ ਬਣਾਵਾਂਗੇ, ਪਾਰਟ ਇੱਕ ਤੇ ਪਾਰਟ ਦੋ, ਤਾਂ ਕਿ ਬਹੁਤੀ ਲੰਬੀ ਨਾ ਹੋ ਜਾਵੇ। ਇੱਧਰ ਕੈਦੀ ਸੈੱਲ ਸੀ ਜਿਹਦੇ ਵਿੱਚ ਕੈਦੀ ਰੱਖੇ ਜਾਂਦੇ ਸਨ। ਆਪਾਂ ਵੇਖਦੇ ਹਾਂ ਕਿ ਉਹ ਕੈਦੀ ਸੈੱਲ ਕਿਵੇਂ ਦਾ ਸੀ, ਮਹਾਰਾਜਾ ਰਣਜੀਤ ਸਿੰਘ ਸਮੇਂ ਕਿਵੇਂ ਇੱਥੇ ਲੋਕਾਂ ਨੂੰ ਰੱਖਿਆ ਜਾਂਦਾ ਸੀ ਜਾਂ ਉਹਨਾਂ ਦੇ ਕਿਵੇਂ ਦਾ ਪ੍ਰਬੰਧ ਸੀ। ਇਹ ਅੰਦਰ ਦਾ ਦ੍ਰਿਸ਼ ਆ, ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਵੱਡੇ ਤਰੀਕੇ ਨਾਲ ਇੱਥੇ ਸਾਂਭੇ ਜਾਂਦੇ ਸਨ ਉਹ ਲੋਕ ਜਿਹੜੇ ਰਾਜਨੀਤਿਕ ਤੌਰ ਤੇ ਗੁਨਾਹ ਕਰਦੇ ਹੋਣਗੇ। ਇਹ ਇੱਕ ਪੁਰਾਤਨ ਖੂਹ ਹੈ ਜੋ ਕਿਲ੍ਹਾ ਕਿਲ੍ਹੇ ਦੇ ਅੰਦਰ ਗੋਬਿੰਦਗੜ੍ਹ ਦੇ ਵਿੱਚ ਬਣਿਆ ਹੋਇਆ ਹੈ। ਤੇ ਹੁਣ ਆਪਾਂ ਅੰਦਰ ਬਿਲਕੁਲ ਜਾ ਰਹੇ ਹਾਂ। ਇਹਦਾ ਪਾਰਟ ਇੱਕ ਆਪਾਂ ਇਹਨੂੰ ਮੰਨ ਕੇ ਚੱਲਾਂਗੇ, ਵੀਡੀਓ ਨੂੰ ਪਾਰਟ ਦੋ ਦੇ ਵਿੱਚ ਆਪਾਂ ਅੰਦਰ ਦੀ ਸਾਰੀ ਗੱਲਬਾਤ ਵੇਖਾਂਗੇ।
ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਆਪਣੇ ਵੱਲੋਂ ਸਿਜਦਾ ਕਰਦੇ ਹਾਂ, ਉਸ ਮਹਾਨ ਸ਼ਖਸੀਅਤ ਨੂੰ ਜਿਨ੍ਹਾਂ ਨੇ ਏਡਾ ਸੋਹਣਾ ਸਾਰਾ ਪ੍ਰਬੰਧ ਕੀਤਾ। ਕਿੰਨਾ ਸੋਹਣਾ ਕਿਲ੍ਹੇ ਦੀਆਂ ਤੁਸੀਂ ਵੇਖ ਸਕਦੇ ਹੋ ਕਿ ਕਿਲ੍ਹੇਬੰਦੀ ਕੀਤੀ ਹੋਈ ਆ, ਕਿਵੇਂ ਕਿਵੇਂ ਦੇ ਸਾਰੇ ਮੋਰਚੇ ਜਾਂ ਕੋਣ ਬਣੇ ਹੋਏ ਨੇ, ਜੋ ਵੇਖਣ ਯੋਗ ਹੋਣਗੇ, ਆਪਣੇ ਆਪ 'ਚ ਬਹੁਤ ਇਤਿਹਾਸ ਪਰੋ ਕੇ ਬੈਠੇ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇਸ ਪਾਰਟ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ, ਕਿਲ੍ਹਾ ਗੋਬਿੰਦਗੜ੍ਹ ਪਾਰਟ ਇੱਕ। ਫਿਰ ਆਪਾਂ ਹੁਣ ਅਗਾੜੀ ਪਾਰਟ ਦੋ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।